ਕੀ ਤੁਸੀਂ ਇਹ ਮਹਿਸੂਸ ਕੀਤਾ ਕਿ ਜਦੋਂ ਆਪਾਂ ਪਰਮਾਤਮਾ ਨੂੰ ਆਵਾਜ਼ ਮਾਰਦੇ ਹਾਂ ਤਾਂ ਸਾਨੂੰ ਅੱਗਿਓਂ ਕੋਈ ਵੀ ਜਵਾਬ ਨਹੀਂ ਮਿਲਦਾ? ਤੁਸੀਂ ਇਹ ਕਦੀ ਸੋਚਿਆ ਕਿ ਕੀ ਸੱਚੀ ਕੋਈ ਪਰਮਾਤਮਾ ਦੇ ਨਾਲ ਗੱਲ ਕਰ ਸਕਦਾ ਹੈ, ਜਾਂ ਇਹ ਸਿਰਫ ਇੱਕ ਕਲਪਨਾ ਹੀ ਹੈ? ਕਿ ਸਾਡੀਆਂ ਅਰਦਾਸਾਂ ਵਿਅਰਥ ਜਾਂਦੀਆਂ ਨੇ, ਜਾਂ ਕੋਈ ਅਜਿਹੀ ਸ਼ਕਤੀ ਹੈ ਜੋ ਸਾਨੂੰ ਸੁਣਦੀ ਹੈ, ਸਾਡੇ ਵੱਲ ਦੇਖਦੀ ਹੈ ਤੇ ਸਾਡੀ ਰੱਖਿਆ ਵੀ ਕਰਦੀ ਹੈ? ਸਾਡੇ ਸਵਾਲਾਂ ਦੇ ਕੀ ਉਹ ਜਵਾਬ ਵੀ ਦਿੰਦੀ ਹੈ? ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ, ਜਿਸ ਨੂੰ ਆਪਾਂ ਰੋਜ਼ਾਨਾ ਪੜ੍ਹਦੇ ਹਾਂ, ਮੱਥਾ ਟੇਕਦੇ ਹਾਂ ਤੇ ਆਪਣਾ ਗੁਰੂ ਮੰਨਦੇ ਹਾਂ। ਹੁਣ ਜੇ ਸਾਡੇ ਅੰਦਰ ਕੁਝ ਅਜਿਹੇ ਸਵਾਲ ਨੇ ਤਾਂ ਇਸ ਦਾ ਮਤਲਬ ਅਸੀਂ ਗੁਰੂ ਨੂੰ ਗੁਰੂ ਤਾਂ ਕਹਿ ਦਿੱਤਾ, ਪਰ ਗੁਰੂ ਦੀ ਗੱਲ ਨਹੀਂ ਮੰਨਦੇ, ਕਿਉਂਕਿ ਬਾਣੀ ਦੇ ਵਿੱਚ ਗੁਰੂ ਸਾਹਿਬ ਜੀ ਸਾਨੂੰ ਅਜਿਹੇ ਹੀ ਸਵਾਲਾਂ ਦੇ ਜਵਾਬ ਦਿੰਦੇ ਆ। ਹੁਣ ਪ੍ਰਮਾਤਮਾ ਦੇ ਨਾਲ ਗੱਲ ਕਰਨ ਵਾਸਤੇ ਸਾਨੂੰ ਆਪਣੀ ਅੰਦਰਲੀ ਚੇਤਨਾ ਨੂੰ ਜਾਗਰਤ ਕਰਨਾ ਪੈਣਾ, ਸੁੱਤੇ ਮਨ ਨੂੰ ਜਗਾਉਣਾ ਪੈਣਾ। ਹੁਣ ਇਹਨਾਂ ਚੀਜ਼ਾਂ ਨੂੰ ਅਪਣਾਉਣਾ ਹਰ ਇੱਕ ਜੀਵ ਦੇ ਵੱਸ ਦੀ ਗੱਲ ਨਹੀਂ ਹੈ। ਅੱਜ ਆਪਾਂ ਕੁਝ ਅਜਿਹੀਆਂ ਵਿਚਾਰਾਂ ਕਰਾਂਗੇ ਜਿਹਦੇ ਨਾਲ ਆਪਾਂ ਇਹ ਜਾਣ ਸਕਾਂਗੇ ਕਿ ਆਪਾਂ ਵਾਕਈ ਹੀ ਪਰਮਾਤਮਾ ਦੇ ਨਾਲ ਗੱਲ ਕਰ ਸਕਦੇ ਹਾਂ। ਇਹ ਕੋਈ ਸਧਾਰਨ ਗਿਆਨ ਨਹੀਂ ਹੈ, ਬਲਕਿ ਇਹ ਬਹੁਤ ਹੀ ਗਹਿਰੇ ਅਧਿਆਤਮਕ ਸਿਧਾਂਤ ਕਹਿ ਲਓ ਜਾਂ ਇੱਕ ਰਸਤਾ ਕਹਿ ਲਓ, ਜਿਨ੍ਹਾਂ ਦੀ ਪਾਲਣਾ ਕਰਨੀ ਪਊ, ਪ੍ਰੈਕਟੀਕਲ ਕਰਨਾ ਪਊ, ਫੇਰ ਹੀ ਸਾਡੇ ਅੰਦਰ ਇੱਕ ਅਦਭੁਤ ਬਦਲਾਅ ਆਵੇਗਾ। ਇਸ ਕਰਕੇ ਇਸ ਵੀਡੀਓ ਨੂੰ ਆਪਾਂ ਪੂਰਾ ਸੁਣਨਾ ਹੈ। ਹੁਣ ਆਪਾਂ ਇਹ ਗੱਲ ਸੋਚੀਏ ਕਿ ਪ੍ਰਮਾਤਮਾ ਸਾਡੀ ਗੱਲ ਨੂੰ ਕਿਉਂ ਨਹੀਂ ਸੁਣਦੇ। ਆਪਾਂ ਸਾਰੇ ਹੀ ਆਪਣੇ ਜੀਵਨ ਦੇ ਵਿੱਚ ਆਪਾਂ ਨੂੰ ਜਦੋਂ ਵੀ ਲੋੜ ਪੈਂਦੀ ਆ, ਕਿਉਂਕਿ ਸਾਡੇ ਮਾਂ ਪਿਓ ਨੇ ਸਾਨੂੰ ਸਿਖਾਇਆ ਹੁੰਦਾ ਕਿ ਜਦੋਂ ਵੀ ਕੋਈ ਦੁੱਖ ਸੁੱਖ ਆ ਗਿਆ ਤਾਂ ਪ੍ਰਮਾਤਮਾ ਅੱਗੇ ਆਪਾਂ ਬੇਨਤੀ ਕਰਨੀ ਆ। ਇਸ ਕਰਕੇ ਆਪਾਂ ਆਪਣੇ ਜ਼ਿੰਦਗੀ ਦੇ ਵਿੱਚ ਕਦੀ ਨਾ ਕਦੀ ਪ੍ਰਮਾਤਮਾ ਨੂੰ ਬੇਨਤੀ ਅਰਦਾਸ ਜ਼ਰੂਰ ਕੀਤੀ ਹੋਊਗੀ। ਆਪਾਂ ਦੁੱਖ ਦੇ ਵਿੱਚ ਜਾਂ ਕਿਸੇ ਵੀ ਵੱਡੀ ਪਰੇਸ਼ਾਨੀ ਦੇ ਵਿੱਚ ਫਿਰ ਆਪਾਂ ਪ੍ਰਮਾਤਮਾ ਨੂੰ ਕੀ ਯਾਦ ਕਰਦੇ ਹਾਂ, ਤਰਲੇ ਕਰਦੇ ਹਾਂ ਤੇ ਆਪਾਂ ਉਮੀਦ ਵੀ ਰੱਖਦੇ ਹਾਂ ਕਿ ਸਾਨੂੰ ਕੋਈ ਨਾ ਕੋਈ ਹੈਲਪ ਮਿਲੇ, ਜਵਾਬ ਮਿਲੇ। ਪਰ ਜਦੋਂ ਆਪਾਂ ਨੂੰ ਕੋਈ ਨਾ ਕੋਈ ਉੱਤਰ ਨਹੀਂ ਮਿਲਦਾ, ਫਿਰ ਆਪਾਂ ਨੂੰ ਲੱਗਦਾ ਵੀ ਸਾਡੀ ਜੋ ਗੱਲ ਆ ਨਾ ਉਹ ਪ੍ਰਮਾਤਮਾ ਤੱਕ ਪਹੁੰਚ ਨਹੀਂ ਰਹੀ, ਸਾਡੀ ਪ੍ਰਮਾਤਮਾ ਗੱਲ ਸੁਣਦਾ ਨਹੀਂ ਪਿਆ, ਜਾਂ ਫਿਰ ਪ੍ਰਮਾਤਮਾ ਸਾਡੀ ਅਰਦਾਸ ਨੂੰ ਅਣਸੁਣਾ ਕਰ ਰਹੇ ਨੇ। ਪਰ ਕੀ ਸੱਚੀ ਪਰਮਾਤਮਾ ਸਾਡੀ ਗੱਲ ਨਹੀਂ ਸੁਣਦੇ? ਆਪਾਂ ਗੁਰੂ ਜੀ ਤੋਂ ਪੁੱਛੀਏ ਤਾਂ ਗੁਰੂ ਜੀ ਕਹਿੰਦੇ ਕਿ ਪਰਮਾਤਮਾ ਹਮੇਸ਼ਾ ਹੀ ਜਿੰਨੇ ਵੀ ਇੱਥੇ ਜੀਵ ਨੇ ਉਹ ਸਾਰਿਆਂ ਨੂੰ ਵੇਖ ਰਿਹਾ ਆ ਤੇ ਉਹਨਾਂ ਦੀਆਂ ਗੱਲਾਂ ਬਾਤਾਂ ਨੂੰ ਸੁਣ ਰਿਹਾ ਆ, ਪਰ ਆਪਾਂ ਹੀ ਉਸ ਪ੍ਰਮਾਤਮਾ ਦੀ ਆਵਾਜ਼ ਨੂੰ ਸੁਣ ਨਹੀਂ ਰਹੇ। ਇਹਦੀ ਸਭ ਤੋਂ ਵੱਡੀ ਜੋ ਇੱਕ ਕਹਿ ਲਓ ਵੀ ਕਾਰਨ ਆ, ਜੇ ਆਪਾਂ ਕਾਰਨ ਦੇਖੀਏ ਕਿ ਅਸੀਂ ਪ੍ਰਮਾਤਮਾ ਦੀ ਆਵਾਜ਼ ਨੂੰ ਕਿਉਂ ਨਹੀਂ ਸੁਣ ਰਹੇ, ਸਾਡੀ ਚੇਤਨਾ ਸੁੱਤੀ ਪਈ ਆ, ਨੌ ਦਵਾਰਾਂ ਦੇ ਵਿੱਚ ਖੇਡ ਖੇਡ ਰਹੀ ਆ। ਸਾਡੀ ਚੇਤਨਾ, ਸਾਡਾ ਧਿਆਨ ਉਸ ਲੈਵਲ ਤੇ ਨਹੀਂ ਗਿਆ। ਸਾਡੀ ਜੋ ਚੇਤਨਾ ਆ, ਐਨਰਜੀ ਆ, ਧਿਆਨ ਆ, ਇਹੀ ਪ੍ਰਮਾਤਮਾ ਦੇ ਨਾਮ ਨੂੰ ਸੁਣਨ ਦੀ ਇੱਕ ਕੁੰਜੀ ਆ। ਪ੍ਰਮਾਤਮਾ ਦੇ ਨਾਲ ਗੱਲ ਕਰਨਾ ਇੱਕ ਤਰ੍ਹਾਂ ਦਾ ਕਹਿ ਲਓ ਵੀ ਰੇਡੀਓ ਸਟੇਸ਼ਨ ਦੇ ਵਾਂਗ ਜੁੜਨ ਵਾਂਗ ਆ। ਜੇ ਸਾਡਾ ਮਨ ਰੇਡੀਓ ਦੇ ਵਾਂਗ ਸਹੀ ਟਿਊਨ ਨਹੀਂ ਹੋਇਆ, ਆਪਾਂ ਦੇਖਦੇ ਹਾਂ ਨਾ ਜਦੋਂ ਆਪਾਂ ਰੇਡੀਓ ਨੂੰ ਚਲਾਉਂਦੇ ਹਾਂ ਤਾਂ ਇੱਦਾਂ ਉਹ ਉਹਦਾ ਲੀਵਰ ਜਿਹਾ ਆਪਾਂ ਘੁਮਾ ਘੁਮਾ ਕੇ ਚੈਨਲ ਨੂੰ ਸੈੱਟ ਕਰਦੇ ਹਾਂ। ਇਸੇ ਤਰ੍ਹਾਂ ਸਾਡੇ ਮਨ ਦੇ ਵਿੱਚ ਵੀ ਕਈ ਤਰ੍ਹਾਂ ਦੇ ਫੁਰਨੇ ਚੱਲਦੇ ਰਹਿੰਦੇ ਆ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਤੇ ਹੁਣ ਜੇ ਆਪਾਂ ਮਾਲਕ ਦੀ, ਪ੍ਰਮਾਤਮਾ ਦੀ ਗੱਲ ਸੁਣਨੀ ਆ ਤਾਂ ਸਾਨੂੰ ਸਹੀ ਚੈਨਲ ਲਾਉਣਾ ਪਵੇਗਾ। ਜੇ ਸਾਡਾ ਮਨ ਅਸ਼ਾਂਤ ਆ, ਤਰ੍ਹਾਂ ਤਰ੍ਹਾਂ ਦੇ ਵਿਚਾਰ ਆ, ਤਾਂ ਅਸੀਂ ਪ੍ਰਮਾਤਮਾ ਦੀ ਆਵਾਜ਼ ਨੂੰ ਵੀ ਨਹੀਂ ਸੁਣ ਸਕਦੇ। ਜੇ ਸਾਡਾ ਮਨ ਸੰਸਾਰਿਕ ਵਾਸ਼ਨਾਵਾਂ ਦੇ ਨਾਲ, ਵਿਚਾਰਾਂ ਦੇ ਨਾਲ, ਇੱਛਾਵਾਂ ਦੇ ਨਾਲ ਭਰਿਆ ਆ, ਤਾਂ ਪ੍ਰਮਾਤਮਾ ਦੀ ਜੋ ਕਿਰਪਾ ਆ ਉਹ ਸਾਡੇ ਤੱਕ ਕਿਵੇਂ ਪਹੁੰਚੇਗੀ? ਜੇ ਸਿਰਫ ਆਪਾਂ ਸੰਸਾਰਿਕ ਇੱਛਾਵਾਂ ਨੂੰ ਲੈ ਕੇ ਅਰਦਾਸ ਬੇਨਤੀਆਂ ਕਰ ਰਹੇ ਹਾਂ ਤਾਂ ਇਹ ਸਾਡੇ ਆਤਮਾ ਦੀ ਪੁਕਾਰ ਨਹੀਂ ਬਣ ਸਕਦੀ। ਹੁਣ ਪ੍ਰਮਾਤਮਾ ਦੀ ਗੱਲ ਸੁਣਨ ਵਾਸਤੇ, ਪ੍ਰਮਾਤਮਾ ਦੇ ਨਾਲ ਗੱਲ ਕਰਨ ਵਾਸਤੇ ਮਨ ਨੂੰ ਚੰਗੀ ਤਰ੍ਹਾਂ ਸ਼ਾਂਤ ਸਹਿਜ ਵਿੱਚ ਕਰਨਾ ਪੈਂਦਾ ਹੈ। ਜਦ ਤੱਕ ਸਾਡਾ ਮਨ ਇੱਧਰ ਉੱਧਰ ਭੱਜਦਾ ਰਹੇਗਾ, ਅਨੇਕਾਂ ਤਰ੍ਹਾਂ ਦੇ ਸਾਡੇ ਅੰਦਰ ਵਿਚਾਰ ਆਉਣਗੇ, ਤਦ ਤੱਕ ਆਪਾਂ ਉਹਦੀ ਆਵਾਜ਼ ਨੂੰ ਨਹੀਂ ਸੁਣ ਸਕਦੇ। ਹੁਣ ਪਰਮਾਤਮਾ ਦੀ, ਵਾਹਿਗੁਰੂ ਦੀ, ਗੋਡ ਦੀ ਆਵਾਜ਼ ਸੁਣਨ ਵਾਸਤੇ ਮਨ ਨੂੰ ਕਿੱਦਾਂ ਸ਼ਾਂਤ ਕਰਨਾ, ਇਹਦੇ ਵਿੱਚ ਧਿਆਨ ਤੇ ਇਕਾਗਰਤਾ ਬਹੁਤ ਜ਼ਰੂਰੀ ਆ। ਧਿਆਨ ਸਾਡੇ ਮਨ ਨੂੰ ਸ਼ਾਂਤ ਕਰਨ ਵਾਸਤੇ ਬਹੁਤ ਇੱਕ ਸ਼ਕਤੀਸ਼ਾਲੀ ਤਰੀਕਾ ਆ। ਜਦੋਂ ਆਪਾਂ ਧਿਆਨ ਕਰਦੇ ਹਾਂ ਫੇਰ ਹੀ ਸਾਡਾ ਜੋ ਵਿਚਾਰਾਂ ਦੇ ਨਾਲ ਮਨ ਭਰਿਆ ਹੈ, ਬਾਂਦਰ ਵਾਂਗ ਟੱਪਦਾ ਹੈ, ਚੰਚਲ ਮਨ ਆ, ਫੇਰ ਹੀ ਥਿਰ ਹੁੰਦਾ ਤੇ ਹੌਲੀ ਹੌਲੀ ਸਾਡੀ ਜੋ ਚੇਤਨਾ ਆ, ਧਿਆਨ ਆ, ਉਹ ਉੱਪਰਲੇ ਲੈਵਲਾਂ ਤੱਕ ਜਾਂਦਾ ਆ। ਸਿਮਰਨ ਕਰਦੇ ਕਰਦੇ ਆਪਾਂ ਅੰਤਰਗਤ ਹੁੰਦੇ ਹਾਂ, ਸਵਾਸਾਂ ਨੂੰ ਵੇਖਦੇ ਹਾਂ, ਦਿਲ ਦੀ ਧੜਕਣ ਨੂੰ ਸੁਣਦੇ ਹਾਂ। ਇਹ ਕੀ ਹੈ? ਇਹ ਸਾਡਾ ਧਿਆਨ ਹੈ। ਬਾਣੀ ਦੇ ਵਿੱਚ ਜੇ ਆਪਾਂ ਸਿਮਰਨ ਕਰਦੇ ਹਾਂ ਨਾ, ਕੋਈ ਬਾਣੀ ਵਿੱਚ ਸਿਮਰਨ ਕਰਨ ਬਾਰੇ ਹੀ ਦੱਸਿਆ ਗਿਆ। ਇਹ ਸਿਮਰਨ ਹੀ ਇੱਕ ਸ਼ਕਤੀਸ਼ਾਲੀ ਸਾਧਨ ਆ। ਗੁਰੂ ਜੀ ਇਸ ਚੀਜ਼ ਨੂੰ ਪਹਿਲ ਦਿੰਦੇ ਆ ਬਾਣੀ ਦੇ। ਜੇ ਆਪਾਂ ਬਾਣੀ ਨੂੰ ਪੜ੍ਹੀਏ ਸਿਮਰਨ ਕਰਨ ਦੇ ਨਾਲ ਸਾਡਾ ਤਨ ਤੇ ਮਨ ਦੋਵੇਂ ਸ਼ਾਂਤ ਹੁੰਦੇ ਆ। ਸਾਡੀ ਜੋ ਸਵਾਸ ਆ ਉਹ ਸ਼ਾਂਤ ਤੇ ਗਹਿਰੇ ਹਲਕੇ ਹੁੰਦੇ ਆ। ਜਦੋਂ ਆਪਾਂ ਸਹਿਜ ਵਿੱਚ ਸਿਮਰਨ ਕਰਦੇ ਆ, ਵਾਹਿਗੁਰੂ, ਅੰਦਰ ਸਾਸ ਗਰਾਸ ਵੀ ਕਰਦੇ ਆ, ਸਾਸ ਸਾਸ ਵੀ ਕਰਦੇ ਆ, ਰੋਮ ਰੋਮ ਸਿਮਰਨ ਕਰਦੇ ਆ, ਫਿਰ ਹੌਲੀ ਹੌਲੀ ਸਾਡਾ ਮਨ ਥਿਰ ਹੋਣਾ ਸ਼ੁਰੂ ਹੋ ਜਾਂਦਾ। ਪ੍ਰਮਾਤਮਾ ਦੇ ਨਾਲ ਗੱਲ ਕਰਨ ਵਾਸਤੇ ਸਾਨੂੰ ਬਾਹਰੀ ਦੁਨੀਆ ਨਾਲੋਂ ਜ਼ਿਆਦਾ ਅੰਤਰਗਤ ਜਾਣਾ ਪਵੇਗਾ। ਜੋ ਸਾਡੇ ਮਨ ਨੂੰ ਵਿਚਾਰ ਗੰਦਗੀ ਦੇ ਨਾਲ ਭਰਦੇ ਆ, ਇਹਨਾਂ ਨੂੰ ਬੰਦ ਕਰਨਾ ਪਊਗਾ। ਸਾਨੂੰ ਭਵਿੱਖ ਦੀਆਂ ਤੇ ਬੀਤ ਚੁੱਕੇ ਸਮੇਂ ਦੀਆਂ ਜੋ ਚਿੰਤਾਵਾਂ ਨੇ, ਇਹਨਾਂ ਨੂੰ ਵੀ ਪਾਸੇ ਕਰਨਾ ਪਵੇਗਾ। ਹੁਣ ਸ਼ਬਦਾਂ ਦੇ ਨਾਲ ਤਾਂ ਬਹੁਤ ਜੀਵ ਅਰਦਾਸ ਬੇਨਤੀਆਂ ਕਰਦੇ ਨੇ, ਪਰ ਆਪਾਂ ਨੂੰ ਪੂਰੀ ਸ਼ਰਧਾ, ਪਿਆਰ ਤੇ ਭਗਤੀ ਦੇ ਨਾਲ ਅਰਦਾਸ ਬੇਨਤੀ ਕਰਨੀ ਚਾਹੀਦੀ ਆ। ਜਦੋਂ ਕੋਈ ਵੀ ਅਰਦਾਸ ਆਤਮਾ ਦੀ ਗਹਿਰਾਈ ਤੋਂ ਉੱਠਦੀ ਆ ਨਾ, ਫੇਰ ਹੀ ਉਹ ਪਰਮਾਤਮਾ ਤੱਕ ਪਹੁੰਚਦੀ ਆ। ਤੁਸੀਂ ਇਹ ਵੀ ਮਹਿਸੂਸ ਕੀਤਾ ਹੋਣਾ ਕਿ ਜਦੋਂ ਆਪਾਂ ਪੂਰੀ ਮਨ ਦੀ ਗਹਿਰਾਈ ਦੇ ਨਾਲ ਵਿਚਾਰਿਤ ਹੋ ਕੇ ਕੋਈ ਬੇਨਤੀ ਕਰਦੇ ਹਾਂ, ਇੱਛਾ ਕਰਦੇ ਹਾਂ, ਤਾਂ ਉਹ ਕਲਪਨਾ ਜੋ ਹੁੰਦੀ ਆ, ਉਹ ਜੋ ਇੱਛਾ ਹੁੰਦੀ ਆ, ਉਹ ਬਹੁਤ ਜਲਦੀ ਪੂਰੀ ਹੁੰਦੀ ਆ। ਜਾਂ ਆਪਾਂ ਇਹ ਵੀ ਕਦੀ ਮਹਿਸੂਸ ਕੀਤਾ ਨਾ ਕਿ ਜਦੋਂ ਆਪਾਂ ਪਰਮਾਤਮਾ ਨੂੰ ਅੰਦਰੋਂ ਆਵਾਜ਼ਾਂ ਮਾਰਦੇ ਹਾਂ, ਤਾਂ ਫਿਰ ਸਾਨੂੰ ਅੰਦਰੋਂ ਹੀ ਕੋਈ ਨਾ ਕੋਈ ਮਾਰਗਦਰਸ਼ਨ ਮਿਲਦਾ ਆ। ਬਸ ਇਹ ਚੀਜ਼ਾਂ ਇਸ ਗੱਲ ਦਾ ਸਬੂਤ ਨੇ ਕਿ ਪਰਮਾਤਮਾ ਸਾਡੀ ਹਰ ਇੱਕ ਗੱਲ ਨੂੰ ਸੁਣਦੇ ਨੇ। ਪਰ ਪਰਮਾਤਮਾ ਦੀ ਜੋ ਆਵਾਜ਼ ਆ ਉਹ ਬਹੁਤ ਸੂਖਮ ਹੁੰਦੀ ਆ। ਜਦੋਂ ਸਾਡਾ ਮਨ ਵਿਚਾਰਾਂ ਦੇ ਨਾਲ ਭਰਿਆ ਹੁੰਦਾ ਆ, ਨੌ ਦੁਆਰਾਂ ਦੇ ਵਿੱਚ ਹੁੰਦਾ ਆ, ਫਿਰ ਦੂਜੇ ਮੰਡਲਾਂ ਦੀਆਂ ਆਵਾਜ਼ਾਂ ਨੂੰ ਇਹ ਆਪਣੀ ਯਾਦ ਤੋਂ ਗਵਾ ਬੈਠਦਾ ਆ। ਹੁਣ ਪਰਮਾਤਮਾ ਦੇ ਨਾਲ ਗੱਲ ਕਰਨ ਵਾਸਤੇ ਸਾਨੂੰ ਆਪਣੇ ਮਨ ਨੂੰ ਨਿਰਮਲ ਸ਼ੁੱਧ ਕਰਨਾ ਪਊ। ਜਦੋਂ ਸਾਡਾ ਮਨ ਹੰਕਾਰ, ਸੰਸਾਰਿਕ ਇੱਛਾਵਾਂ ਜਾਂ ਸੰਸਾਰਿਕ ਜਿੰਨੇ ਵੀ ਝਮੇਲੇ ਆ, ਇਹਨਾਂ ਤੋਂ ਮੁਕਤ ਹੋਊਗਾ, ਫੇਰ ਹੀ ਆਪਾਂ ਪਰਮਾਤਮਾ ਦੀ ਉਹ ਆਵਾਜ਼, ਪਰ ਉਹ ਆਵਾਜ਼ ਪਹਿਲਾਂ ਸਪਸ਼ਟ ਸੁਣਾਈ ਨਹੀਂ ਦਿੰਦੀ। ਉਹਨੂੰ ਸਪਸ਼ਟ ਸੁਣਨ ਵਾਸਤੇ ਵੀ ਮਿਹਨਤ ਕਰਨੀ ਪੈਂਦੀ ਆ। ਹੁਣ ਆਪਣੇ ਸਾਰਿਆਂ ਦੀ ਇੱਕ ਸਮੱਸਿਆ ਆ ਕਿ ਜਦੋਂ ਵੀ ਆਪਾਂ ਪਰਮਾਤਮਾ ਤੋਂ ਕੁਝ ਮੰਗਦੇ ਆ ਨਾ, ਤਾਂ ਕੋਈ ਜੀਵ ਧਨ ਦੀ ਪ੍ਰਾਪਤੀ, ਕੋਈ ਜੀਵ ਪੁੱਤਰ ਦੀ ਪ੍ਰਾਪਤੀ, ਕੋਈ ਜੀਵ ਕਾਰੋਬਾਰ ਦੀ ਪ੍ਰਾਪਤੀ, ਕੋਈ ਨਾ ਕੋਈ ਸੰਸਾਰਿਕ ਇੱਛਾ ਦੀ ਅਰਦਾਸ ਹੀ ਕਰਦਾ ਆ। ਕੋਈ ਕਹਿੰਦਾ ਸਾਨੂੰ ਆਹ ਸਫਲਤਾ ਮਿਲ ਜਾਏ, ਸਾਨੂੰ ਆਹ ਸੁੱਖ ਮਿਲ ਜਾਏ, ਪਰ ਆਪਾਂ ਕਦੀ ਨਹੀਂ ਇਹ ਸੋਚਿਆ ਕਿ ਬਾਣੀ ਸਾਨੂੰ ਕੀ ਕਹਿੰਦੀ ਆ, ਇਹ ਚੀਜ਼ਾਂ ਸਾਨੂੰ ਮੰਗਣੀਆਂ ਚਾਹੀਦੀਆਂ ਕਿ ਨਹੀਂ ਮੰਗਣੀਆਂ ਚਾਹੀਦੀਆਂ। ਮਹਾਰਾਜ ਕਹਿੰਦੇ, ਬਿਨ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ, ਦੇਹੋ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ। ਆਪਾਂ ਕਦੀ ਕੋਸ਼ਿਸ਼ ਨਹੀਂ ਕੀਤੀ ਪਰਮਾਤਮਾ ਦੀ ਜੋ ਆਵਾਜ਼ ਆ ਉਹ ਸੁਣੀਏ।
ਹੁਣ ਮੰਗਣ ਦੇ ਨਾਲ ਪਰਮਾਤਮਾ ਤੋਂ ਜਦੋਂ ਆਪਾਂ ਮੰਗਦੇ ਹਾਂ ਨਾ, ਤਾਂ ਇਹਦੇ ਨਾਲ ਸਾਡਾ ਉਹਨਾਂ ਦੇ ਨਾਲ ਰਿਸ਼ਤਾ ਨਹੀਂ ਬਣ ਸਕਦਾ। ਪਰਮਾਤਮਾ ਦੇ ਨਾਮ ਨੂੰ ਸੁਣਨਾ ਜ਼ਿਆਦਾ ਜ਼ਰੂਰੀ ਆ, ਮੰਗਣਾ ਨਹੀਂ, ਸੁਣਨਾ ਆ। ਹੁਣ ਵੇਖੋ, ਇੱਕ ਰਿਸ਼ਤਾ ਜਦੋਂ ਆਪਾਂ ਬਣਾਉਣਾ ਆ, ਹੈ ਨਾ, ਤੇ ਜਿੱਦਾਂ ਮੰਨ ਲਓ ਇੱਕ ਪਤੀ ਪਤਨੀ ਦਾ ਰਿਸ਼ਤਾ ਆ, ਜੇ ਇੱਕ ਤਰਫਾ ਪਿਆਰ ਆ ਤਾਂ ਉਹ ਰਿਸ਼ਤਾ ਤੁਸੀਂ ਆਪ ਸੋਚ ਕੇ ਦੇਖੋ ਕਿ ਉਹ ਰਿਸ਼ਤਾ ਅੱਗੇ ਚਲਾ ਜਾਊਗਾ? ਜਾਂ ਦੋ ਜੀਵ ਆਪਸ ਵਿੱਚ ਗੱਲਾਂ ਕਰਦੇ ਆ, ਇੱਕ ਜੀਵ ਉਹਨਾਂ ਦੇ ਵਿੱਚੋਂ ਬੋਲੀ ਜਾਂਦਾ ਬੋਲੀ ਜਾਂਦਾ, ਦੂਸਰੇ ਦੀ ਉਹ ਗੱਲ ਨਹੀਂ ਸੁਣਦਾ, ਕੀ ਉਹ ਰਿਸ਼ਤਾ ਅੱਗੇ ਚਲਾ ਜਾਊਗਾ? ਬਿਲਕੁਲ ਵੀ ਨਹੀਂ। ਹੁਣ ਅਸੀਂ ਪਰਮਾਤਮਾ ਤੋਂ ਚੀਜ਼ਾਂ ਸਿਰਫ ਮੰਗਦੇ ਹਾਂ, ਚੀਜ਼ਾਂ ਹੀ ਮੰਗਦੇ ਹਾਂ, ਤੇ ਪਰਮਾਤਮਾ ਸਾਡੇ ਤੋਂ ਕੀ ਚਾਹੁੰਦੇ ਆ, ਆਪਾਂ ਕਦੀ ਇਹ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ। ਸਾਨੂੰ ਰਿਸ਼ਤਾ ਬਣਾਉਣਾ ਪੈਣਾ, ਪਿਆਰ ਪਾਉਣਾ ਪੈਣਾ। ਪਰਮਾਤਮਾ ਦੀ ਆਵਾਜ਼ ਜੋ ਆ ਉਹ ਸ਼ਬਦਾਂ ਦੇ ਵਿੱਚ ਨਹੀਂ ਹੁੰਦੀ ਕਿ ਸਾਨੂੰ ਕੋਈ ਲਿਖ ਕੇ ਦੇ ਦੂਗਾ ਵੀ ਆਹ ਆਵਾਜ਼ ਆ। ਇਹ ਤਾਂ ਮਾਲਕ ਕਿਰਪਾ ਆਪ ਕਰਦੇ ਨੇ ਤਾਂ ਅੰਦਰ ਚੱਲਦੀਆਂ ਨੇ। ਇਹ ਤਾਂ ਇੱਕ ਅੰਤਰਗਤ ਹੋਣ ਵਾਲੀ ਅਵਸਥਾ ਕਹਿ ਲਓ, ਕਿਸੇ ਨੂੰ ਸੁਣਾਈ ਵੀ ਨਹੀਂ ਜਾ ਸਕਦੀ। ਜੇ ਕਿਸੇ ਇੱਕ ਨੂੰ ਮੈਨੂੰ ਸੁਣਦੀ ਤਾਂ ਮੈਨੂੰ ਹੀ ਸੁਣਾਈ ਦਊਗੀ, ਨਾਲ ਦੇ ਨੂੰ ਨਹੀਂ। ਉਹ ਜਪਦਾ ਹੋਊਗਾ ਤਾਂ ਉਹਦੇ ਅੰਦਰ ਨਾਮ ਸ਼ਬਦ ਪ੍ਰਗਟ ਹੋਣਗੇ, ਫੇਰ ਹੀ ਉਹ ਸੁਣ ਸਕਦਾ। ਅਰਦਾਸ ਦਾ ਜੋ ਅਰਥ ਆ ਉਹ ਹਮੇਸ਼ਾ ਮੰਗਣਾ ਨਹੀਂ ਹੈ, ਪਰਮਾਤਮਾ ਨੂੰ ਮਹਿਸੂਸ ਕਰਨਾ ਵੀ ਹੈ। ਜਦੋਂ ਆਪਾਂ ਸਿਰਫ ਮੰਗਦੇ ਹਾਂ ਤਾਂ ਸਾਡਾ ਮਨ ਅਸ਼ਾਂਤ ਹੁੰਦਾ, ਪਰ ਜਦੋਂ ਆਪਾਂ ਉਸ ਪਰਮਾਤਮਾ ਦੇ ਨਾਮ ਨੂੰ ਸੁਣਦੇ ਹਾਂ ਤਾਂ ਇੱਕ ਬੜੀ ਗਹਿਰੀ ਜੋ ਆਨੰਦ ਦਾ ਅਨੁਭਵ ਹੁੰਦਾ, ਸ਼ਾਂਤੀ। ਤੇ ਇਸੇ ਸ਼ਾਂਤੀ ਦੇ ਵਿੱਚ ਸਾਨੂੰ ਪਰਮਾਤਮਾ ਵੱਲੋਂ ਸੰਕੇਤ ਮਿਲਦੇ ਆ, ਨਿਸ਼ਾਨੀਆਂ ਮਿਲਦੀਆਂ ਆ। ਹੁਣ ਪਰਮਾਤਮਾ ਵੱਲੋਂ ਸਾਨੂੰ ਕੀ ਕੀ ਨਿਸ਼ਾਨੀਆਂ, ਕੀ ਕੀ ਇਸ਼ਾਰੇ ਮਿਲਦੇ ਆ? ਜਦੋਂ ਆਪਾਂ ਸਿਮਰਨ ਕਰਦੇ ਹਾਂ, ਸੰਗਤ ਕਰਦੇ ਹਾਂ, ਧਿਆਨ ਦੇ ਵਿੱਚ ਗਹਿਰਾਈ ਦੇ ਵਿੱਚ ਉਤਰਦੇ ਹਾਂ, ਤਾਂ ਸਾਡੇ ਇੱਕ ਅੰਤਰਗਤ ਇੱਕ ਦਿਵਯ ਸ਼ਕਤੀ ਜਾਗਣਾ ਸ਼ੁਰੂ ਹੋ ਜਾਂਦੀ ਹੈ। ਬਸ ਇਹ ਸ਼ਕਤੀ ਆਪਾਂ ਨੂੰ ਪਰਮਾਤਮਾ ਦੇ ਮੌਜੂਦ ਸਾਡੇ ਕੋਲ ਹੋਣ ਦਾ, ਸਾਡੇ ਮਾਤਾ ਪਿਤਾ ਹੋਣ ਦਾ ਅਨੁਭਵ ਕਰਾਉਂਦੀ ਆ, ਤੇ ਇਹ ਊਰਜਾ ਆਪਾਂ ਨੂੰ ਇੱਕ ਸਹੀ ਮਾਰਗ ਦਿਖਾਉਂਦੀ ਆ, ਸਾਡੇ ਜੀਵਨ ਦੀਆਂ ਸਮੱਸਿਆਵਾਂ ਦਾ ਹੱਲ ਵੀ ਦਿੰਦੀ ਆ। ਤੇ ਇਹ ਸ਼ਕਤੀ ਸਾਨੂੰ ਇਹ ਵੀ ਅਹਿਸਾਸ ਕਰਾਉਂਦੀ ਆ ਕਿ ਪਰਮਾਤਮਾ ਕਿਤੇ ਬਾਹਰ ਨਹੀਂ ਹੈ, ਉਹ ਸਾਰਿਆਂ ਦੇ ਅੰਦਰ ਹੀ ਹੈ। ਹੁਣ ਇੱਥੇ ਇੱਕ ਸਵਾਲ ਵੀ ਉੱਠੇਗਾ ਕਿ ਆਪਾਂ ਪਰਮਾਤਮਾ ਦੀ ਗੱਲ ਨੂੰ ਕਿੱਦਾਂ ਸੁਣੀਏ? ਜਦੋਂ ਆਪਾਂ ਸਹੀ ਤਰੀਕੇ ਦੇ ਨਾਲ ਸਿਮਰਨ ਕਰਦੇ ਹਾਂ, ਸਹਿਜ ਵਿੱਚ ਜਾਂਦੇ ਹਾਂ, ਧਿਆਨ ਦੇ ਵਿੱਚ ਬੈਠਦੇ ਹਾਂ, ਫਿਰ ਸਾਡਾ ਮਨ ਇੱਕ ਜਿਵੇਂ ਇੱਕ ਝੀਲ ਜੋ ਹੁੰਦੀ ਆ ਉਹ ਸ਼ਾਂਤ ਹੁੰਦੀ ਆ, ਹੈ ਨਾ, ਉੱਦਾਂ ਦਾ ਸਾਡਾ ਮਨ ਹੋ ਜਾਂਦਾ। ਫਿਰ ਹੀ ਸਾਨੂੰ ਤਰ੍ਹਾਂ ਤਰ੍ਹਾਂ ਦੀਆਂ ਨਿਸ਼ਾਨੀਆਂ ਅੱਗੇ ਆਉਣੀਆਂ ਸ਼ੁਰੂ ਹੋ ਜਾਂਦੀਆਂ, ਸਾਨੂੰ ਮਹਿਸੂਸ ਹੁੰਦਾ, ਨਿਸ਼ਾਨੀਆਂ ਪ੍ਰਗਟ ਹੁੰਦੀਆਂ ਕਿ ਪਰਮਾਤਮਾ ਸਾਡੇ ਆਸ-ਪਾਸ ਹੈ, ਸਾਡੇ ਅੰਦਰ ਹੈ। ਪ੍ਰਮਾਤਮਾ ਦੇ ਨਾਲ ਗੱਲਬਾਤ ਕਰਨ ਦਾ ਸਭ ਤੋਂ ਸ਼ਕਤੀਸ਼ਾਲੀ ਜੋ ਤਰੀਕਾ ਆ, ਉਹ ਧਿਆਨ ਹੀ ਹੈ। ਜਦੋਂ ਆਪਾਂ ਇੱਕ ਗਹਿਰੇ ਧਿਆਨ ਦੇ ਵਿੱਚ ਉਤਰਦੇ ਹਾਂ, ਉਦੋਂ ਸਿਰਫ ਆਪਾਂ ਆਪਣੇ ਵਿਚਾਰ ਨਹੀਂ ਸੁਣਦੇ, ਪ੍ਰਮਾਤਮਾ ਦੇ ਮੌਜੂਦ ਹੋਣ ਦਾ ਵੀ ਆਪਾਂ ਅਨੁਭਵ ਕਰਦੇ ਹਾਂ। ਹੁਣ ਧਿਆਨ ਦੇ ਬਿਨਾਂ ਜੋ ਅਰਦਾਸ ਬੇਨਤੀ ਆ, ਉਹ ਅਧੂਰੀ ਕਿਉਂ ਆ? ਹੁਣ ਜੇ ਆਪਾਂ ਪ੍ਰਮਾਤਮਾ ਦੇ ਨਾਲ ਗੱਲ ਕਰਨਾ ਚਾਹੁੰਦੇ ਹਾਂ, ਤਾਂ ਸਭ ਤੋਂ ਪਹਿਲਾਂ ਸਾਨੂੰ ਇਹ ਵੀ ਮਹਿਸੂਸ ਕਰਨਾ ਪੈਣਾ ਨਾ ਕਿ ਪ੍ਰਮਾਤਮਾ ਸਾਡੇ ਕੋਲ ਹੈ, ਅੰਦਰ ਹੈ। ਕੁਛ ਤਾਂ ਨਿਸ਼ਾਨੀ ਅੰਦਰੋਂ ਇੱਦਾਂ ਕੋਈ ਤਾਂ ਅੰਦਰੋਂ ਮਹਿਸੂਸ ਹੋਵੇ ਨਾ ਕਿ ਹਾਂ, ਇੱਦਾਂ ਲੱਗਦਾ ਜਿਵੇਂ ਪ੍ਰਮਾਤਮਾ ਮੇਰੇ ਨਾਲ ਆ। ਹੁਣ ਧਿਆਨ ਬਹੁਤ ਜੀਵ ਕਰਦੇ ਨੇ, ਪਰ ਲੰਮਾ ਸਮਾਂ ਧਿਆਨ ਕਰਨ ਦੇ ਬਾਵਜੂਦ ਵੀ ਸਾਨੂੰ ਪ੍ਰਮਾਤਮਾ ਦੇ ਕੋਲ ਹੋਣ ਦਾ ਅਨੁਭਵ, ਉਹ ਅਵਸਥਾ ਉਹ ਪ੍ਰਾਪਤ ਹੀ ਨਹੀਂ ਹੁੰਦੀ। ਅਸੀਂ ਪ੍ਰਮਾਤਮਾ ਦੇ ਇਸ਼ਾਰੇ ਸਮਝ ਹੀ ਨਹੀਂ ਸਕੇ। ਅਜਿਹਾ ਕਿਉਂ ਹੁੰਦਾ? ਕਿਉਂਕਿ ਧਿਆਨ ਸਿਰਫ ਆਸਣ ਲਾ ਕੇ ਬੈਠ ਜਾਣਾ, ਅੱਖਾਂ ਬੰਦ ਕਰ ਦੇਣਾ ਨਹੀਂ ਹੈ। ਇੱਕ ਸਹੀ ਧਿਆਨ ਉਹੀ ਆ ਜਿੱਥੇ ਆਪਾਂ ਆਪਣੀ ਚੇਤਨਾ ਨੂੰ ਉੱਪਰਲੇ ਲੈਵਲਾਂ ਤੇ ਲੈ ਜਾਂਦੇ ਹਾਂ, ਉੱਚਾ ਚੁੱਕਦੇ ਹਾਂ, ਫੇਰ ਹੀ ਆਪਾਂ ਪਰਮਾਤਮਾ ਨੂੰ ਆਪਣੇ ਇਰਦ ਗਿਰਦ ਮਹਿਸੂਸ ਕਰ ਸਕਦੇ ਹਾਂ। ਹੁਣ ਬਾਣੀ ਦੇ ਵਿੱਚ ਜੋ ਸਿਮਰਨ ਕਰਨ ਦਾ ਉਦੇਸ਼ ਆਪਾਂ ਨੂੰ ਮਿਲਿਆ ਆ, ਇਹੀ ਇੱਕ ਤਰੀਕਾ ਆ ਕਿ ਪਰਮਾਤਮਾ ਦੇ ਸਾਡੇ ਕੋਲ ਹੋਣ ਦਾ ਅਨੁਭਵ ਹੋ ਸਕਦਾ। ਇਹ ਕੋਈ ਸਧਾਰਨ ਪ੍ਰਕਿਰਿਆਵਾਂ ਨਹੀਂ ਹੈ, ਇਹ ਤਰੀਕਾ ਆ। ਗੁਰੂ ਜੀ ਨੇ ਆਪਾਂ ਨੂੰ ਦੱਸਿਆ ਕਿ ਤੁਸੀਂ ਆਪਣੇ ਮਨ ਨੂੰ, ਵਿਚਾਰਾਂ ਨੂੰ ਟਿਕਾਓ ਤਾਂ ਸਹੀ। ਜਦੋਂ ਸਾਡਾ ਮਨ ਟਿਕ ਜਾਵੇਗਾ, ਫਿਰ ਹੀ ਸਾਡਾ ਮਨ ਉਸ ਪਰਮਾਤਮਾ ਦੇ ਨਾਲ ਜੁੜਨ ਲੱਗਦਾ ਆ। ਇਹ ਜੋ ਸਵਾਸ ਆਪਾਂ ਨੂੰ ਮਾਲਕ ਦੇ ਰਿਹਾ ਨਾ, ਇਹ ਸਾਡੇ ਮਨ ਦੀ ਚਾਬੀ ਆ। ਜਦੋਂ ਸਾਡਾ ਮਨ ਅਸ਼ਾਂਤ ਹੁੰਦਾ ਆ, ਫਿਰ ਆਪਾਂ ਵੇਖਿਆ ਨਾ ਕਿ ਸਾਡੇ ਜੋ ਸਵਾਸ ਆ ਉਹ ਕਿੰਨੇ ਤੇਜ਼ ਤੇਜ਼ ਚੱਲਣੇ ਸ਼ੁਰੂ ਹੋ ਜਾਂਦੇ ਆ। ਤੇ ਜਦੋਂ ਆਪਾਂ ਸ਼ਾਂਤ ਹੁੰਦੇ ਆ, ਉਦੋਂ ਸਾਡੇ ਇਹ ਸਵਾਸ ਕਿੰਨੇ ਮੱਧਮ ਗਤੀ ਦੇ ਨਾਲ ਹੌਲੀ ਹੌਲੀ ਚੱਲਦੇ ਆ। ਤੇ ਜਦੋਂ ਕੋਈ ਜੀਵ ਬਿਲਕੁਲ ਗਹਿਰੇ ਧਿਆਨ ਦੇ ਵਿੱਚ ਚਲਾ ਜਾਂਦਾ, ਉਹਨੂੰ ਇਹ ਮਹਿਸੂਸ ਹੁੰਦਾ ਕਿ ਜਿਵੇਂ ਸਵਾਸ ਰੁਕ ਗਏ ਹੋਣ। ਇਹੀ ਧਿਆਨ ਦੀ ਇੱਕ ਅਸਲੀ ਕੁੰਜੀ ਹੈ ਕਿ ਇੰਨਾ ਧਿਆਨ ਦੇ ਵਿੱਚ ਉਤਰ ਜਾਣਾ ਕਿ ਸਾਨੂੰ ਇੰਜ ਲੱਗੇ ਕਿ ਸਵਾਸ ਰੁਕਣ ਲੱਗੇ ਨੇ। ਉਦੋਂ ਸਾਡਾ ਮਨ ਪੌਣ ਤੋਂ ਵੀ ਵੱਖ ਹੋਣ ਲੱਗਦਾ। ਜਦੋਂ ਸਾਡਾ ਮਨ ਥਿਰ ਹੁੰਦਾ, ਫੇਰ ਹੀ ਸਾਡੀ ਉਹ ਊਰਜਾ ਉੱਪਰ ਨੂੰ ਉੱਠਦੀ ਆ। ਇਹੀ ਊਰਜਾ ਉੱਪਰ ਉੱਠ ਕੇ ਜੋ ਉੱਪਰਲੇ ਚੱਕਰ ਆ ਜੀਵ ਦੇ, ਉੱਥੇ ਜਾ ਕੇ ਕੇਂਦਰਿਤ ਹੋ ਜਾਂਦੀ ਆ। ਨੌ ਦੁਆਰਾਂ ਦੇ ਵਿੱਚੋਂ ਸੁਰਤੀ ਨਿਕਲ ਜਾਂਦੀ ਆ, ਦਸਵੇਂ ਦੁਆਰ ਦੇ ਉੱਤੇ ਇਹ ਸੁਰਤੀ ਜਾ ਕੇ ਬੈਠ ਜਾਂਦੀ ਆ। ਇੱਥੇ ਬਹੁਤ ਜੀਵਾਂ ਨੂੰ ਪਰਮਾਤਮਾ ਦਾ ਜੋ ਪ੍ਰਕਾਸ਼ ਹੈ, ਦਿਵਯ ਪ੍ਰਕਾਸ਼ ਆ, ਉਹ ਦਿਖਾਈ ਦੇ ਸਕਦਾ ਹੈ, ਜਾਂ ਫਿਰ ਇੱਥੇ ਕੋਈ ਨਾ ਕੋਈ ਆਵਾਜ਼ ਵੀ ਸੁਣਾਈ ਦੇ ਸਕਦੀ ਹੈ।
ਜਦੋਂ ਕਿਸੇ ਜੀਵ ਦਾ ਨਾਮ ਦੇ ਨਾਲ ਕਨੈਕਸ਼ਨ ਜੁੜ ਜਾਂਦਾ, ਸਮਝੋ ਜੇ ਆਪਾਂ ਨਾਮ ਨੂੰ ਸੁਣ ਰਹੇ ਹਾਂ ਤਾਂ ਇਹ ਸਮਝ ਲੈਣਾ ਹੈ, ਮੰਨ ਲੈਣਾ ਹੈ ਕਿ ਸਾਡਾ ਪ੍ਰਮਾਤਮਾ ਦੇ ਨਾਲ ਹੀ ਸਿੱਧਾ ਕਨੈਕਸ਼ਨ ਹੋ ਗਿਆ। ਫਿਰ ਪ੍ਰਮਾਤਮਾ ਨੂੰ ਆਪਾਂ ਕਾਲਪਨਿਕ ਰੂਪ ਦੇ ਵਿੱਚ ਨਹੀਂ, ਇੱਕ ਰੀਅਲ ਰੂਪ ਦੇ ਵਿੱਚ ਮਹਿਸੂਸ ਕਰਦੇ ਹਾਂ ਕਿ ਉਹ ਸਾਡਾ ਪਿਤਾ ਆ, ਉਹ ਸਾਨੂੰ ਸਵਾਸ ਦੇ ਰਿਹਾ ਆ, ਸਾਨੂੰ ਇਸ ਜੀਵਨ ਦੇ ਵਿੱਚ ਭੇਜਿਆ ਆ, ਉਹੀ ਮੇਰੀ ਦੇਖ ਰੇਖ ਕਰਦਾ ਆ ਤੇ ਉਹਦੇ ਨਾਮ ਨੇ ਹੀ ਮੈਨੂੰ ਜਮਾਂ ਦੀ ਮਾਰ ਤੋਂ ਬਚਾਉਣਾ ਆ। ਜਿੰਨੇ ਮੈਨੂੰ ਦੁੱਖ ਸੁੱਖ ਆਉਂਦੇ ਆ, ਸੰਸਾਰ ਦੇ ਵਿੱਚ ਉਤਰਾਅ ਚੜ੍ਹਾਅ ਆ, ਇਹਨੇ ਹੀ ਮੈਨੂੰ ਬਚਾ ਕੇ ਰੱਖਣਾ। ਹੁਣ ਇੱਥੇ ਇਹ ਵੀ ਸਵਾਲ ਹੁੰਦਾ ਆ, ਉੱਠਦਾ ਆ ਕਿ ਕੀ ਸਾਨੂੰ ਪ੍ਰਮਾਤਮਾ ਦਾ ਜੋ ਅਨੁਭਵ ਆ ਉਹ ਸਿਰਫ ਧਿਆਨ ਦੇ ਵਿੱਚ ਹੋ ਸਕਦਾ ਹੈ? ਕੀ ਕੋਈ ਹੋਰ ਵੀ ਤਰੀਕਾ ਹੈ ਜਿਹਦੇ ਨਾਲ ਆਪਾਂ ਹਰ ਸਮੇਂ ਪ੍ਰਮਾਤਮਾ ਦੀ ਜੋ ਆਪਣੇ ਕੋਲ ਰਹਿੰਦੇ ਨੇ ਪ੍ਰਮਾਤਮਾ, ਆਪਾਂ ਹਮੇਸ਼ਾ ਮਹਿਸੂਸ ਕਰ ਸਕਦੇ ਹਾਂ? ਇਹ ਤਾਂ ਸਭ ਤੋਂ ਵੱਡੀ ਗੱਲ ਹੈ ਕਿ ਪ੍ਰਮਾਤਮਾ ਨੂੰ ਧਿਆਨ ਤੋਂ ਇਲਾਵਾ ਦਿਨ ਦੇ ਕੰਮਕਾਰ ਕਰਦੇ ਵੇ ਹੋਏ ਵੀ ਆਪਣੇ ਨਾਲ ਮਹਿਸੂਸ ਕਰਨਾ। ਪਰ ਆਪਾਂ ਮੋਸਟਲੀ ਕੀ ਵੇਖਦੇ ਹਾਂ ਕਿ ਪ੍ਰਮਾਤਮਾ ਨੂੰ ਆਪਾਂ ਮੰਦਰਾਂ ਦੇ ਵਿੱਚ, ਮੂਰਤੀਆਂ ਵਿੱਚ ਜਾਂ ਗੁਰਦੁਆਰਾ ਸਾਹਿਬ ਦੇ ਵਿੱਚ ਜਾਂ ਪਾਠ ਪੂਜਾ ਕਰਨ ਤੱਕ ਹੀ ਸੀਮਿਤ ਰੱਖਦੇ ਹਾਂ। ਲੈ ਤਾਂ ਜੇ ਆਪਾਂ ਇਹੀ ਕੰਮ ਆਪਾਂ ਆਪਣੇ ਪਰਿਵਾਰਾਂ ਦੇ ਨਾਲ ਕਰੀਏ ਕਿ ਅੱਜ ਆਪਣੇ ਬੱਚਿਆਂ ਨੂੰ ਪਿਆਰ ਆਪਾਂ ਸਵੇਰ ਨੂੰ ਉੱਠ ਕੇ ਅੱਧਾ ਘੰਟਾ ਹੀ ਕਰਨਾ ਆ ਤੇ ਸਾਰਾ ਦਿਨ ਆਪਾਂ ਬਾਹਰ ਬਾਹਰਲੇ ਹੋਰ ਪਾਸੇ ਧਿਆਨ ਰੱਖਣਾ ਆ। ਅੱਜ ਆਪਾਂ ਇੱਕ ਘੰਟਾ ਸਿਰਫ ਆਪਣੇ ਪਤਨੀ ਨੂੰ ਹੀ ਦੇਖਣਾ ਆ, ਪਿਆਰ ਕਰਨਾ ਆ, ਮਾਂ ਬਾਪ ਨੂੰ ਸਿਰਫ ਆਪਾਂ ਪੰਜ ਮਿੰਟ ਪਿਆਰ ਕਰਨਾ ਆ। ਇੱਧਰ ਆਪਣਾ ਕੋਈ ਵੀ ਰਿਸ਼ਤਾ ਇਸ ਤਰੀਕੇ ਚੱਲੇਗਾ ਨਹੀਂ। ਪਰ ਸੋਚਿਆ ਜਾਵੇ ਕਿ ਕੀ ਸੱਚੀ ਪਰਮਾਤਮਾ ਉੱਥੇ ਤੱਕ ਹੀ ਸੀਮਤ ਆ ਕਿ ਪਾਠ ਕਰ ਲਿਆ, ਗੁਰਦੁਆਰਾ ਸਾਹਿਬ ਜਾ ਕੇ ਆਪਾਂ ਬਾਣੀ ਸੁਣ ਲਈ, ਕੋਈ ਪੂਜਾ ਕਰ ਲਈ, ਮੰਦਰ ਚਲੇ ਗਏ। ਗੁਰਬਾਣੀ ਸਾਨੂੰ ਕਹਿੰਦੀ ਆ ਕਿ ਪਰਮਾਤਮਾ ਹਰ ਇੱਕ ਜਗ੍ਹਾ ਦੇ ਉੱਤੇ ਸਮਾਏ ਹੋਏ ਨੇ। ਪਰਮਾਤਮਾ ਸਾਡੇ ਹਰ ਇੱਕ ਸਵਾਸ, ਹਰ ਇੱਕ ਧੜਕਣ, ਹਰ ਇੱਕ ਰੋਮ ਤੇ ਬਾਹਰੀ ਤੌਰ ਤੇ ਵੀ ਕਣ ਕਣ ਦੇ ਵਿੱਚ ਸਮਾਏ ਆ। ਹੁਣ ਆਪਾਂ ਪਰਮਾਤਮਾ ਨੂੰ ਗੁਰਦੁਆਰਾ ਸਾਹਿਬ ਜਾਂ ਪਾਠ ਕਰਨ ਲੱਗੇ ਹੀ ਕਿਉਂ ਚੇਤੇ ਕਰਦੇ? ਕਿਉਂਕਿ ਸਾਨੂੰ ਸ਼ੁਰੂ ਤੋਂ ਸਿਖਾਇਆ ਹੀ ਇਹੀ ਗਿਆ, ਪਾਠ ਕਰਨ ਤੱਕ ਹੀ ਸਾਨੂੰ ਸੀਮਿਤ ਰੱਖਿਆ, ਉਸ ਤੋਂ ਅਗਲਾ ਖੇਡ ਕਿਸੇ ਨੇ ਸਮਝਾਇਆ ਹੀ ਨਹੀਂ, ਕਿਉਂਕਿ ਆਪਾਂ ਕਦੀ ਬਾਣੀ ਨੂੰ ਨਹੀਂ ਸਮਝਿਆ। ਪਰ ਬਾਣੀ ਕਹਿੰਦੀ ਉਹ ਅਸੀਮ ਆ, ਉਹਦੀ ਪਰਮਾਤਮਾ ਦੀ ਕੋਈ ਵੀ ਲਿਮਟ ਨਹੀਂ ਹੈ। ਸਾਡੇ ਮਨ ਦੇ ਵਿੱਚ ਬਸ ਇਹ ਚੀਜ਼ ਪੱਕੀ ਧਾਰਨਾ ਬਿਠਾ ਕੇ ਬੈਠੀ ਆ ਕਿ ਪਰਮਾਤਮਾ ਸਿਰਫ ਇੱਕ ਲਿਮਟਿਡ ਸਪੇਸ ਦੇ ਵਿੱਚ ਹੀ ਆ ਜਾਂ ਇੱਕ ਲਿਮਟਿਡ ਟਾਈਮ ਵਾਸਤੇ ਹੀ ਆ, ਕਿਉਂਕਿ ਆਪਾਂ ਉਹੀ ਮੰਨਦੇ ਆ ਜੋ ਸਾਨੂੰ ਸਿਖਾਇਆ ਗਿਆ। ਸਾਡਾ ਜਿਹੜਾ ਧਿਆਨ ਆ ਉਹ ਸੰਸਾਰਿਕ ਵਸਤੂਆਂ, ਇੱਛਾਵਾਂ ਵੱਲ ਜ਼ਿਆਦਾ ਕੇਂਦਰਿਤ ਰਹਿੰਦਾ ਆ, ਜਦ ਕਿ ਪਰਮਾਤਮਾ ਨੂੰ ਮਹਿਸੂਸ ਕਰਨ ਵਾਸਤੇ, ਉਹਦਾ ਨਾਮ ਸੁਣਨ ਵਾਸਤੇ ਸਾਨੂੰ ਅੰਦਰ ਜਾਣਾ ਪਵੇਗਾ, ਅੰਤਰਗਤ ਜਾਣਾ ਪਵੇਗਾ। ਜਦ ਤੱਕ ਸਾਡਾ ਧਿਆਨ ਉੱਚਾ ਨਹੀਂ ਉੱਠਦਾ, ਉਦੋਂ ਤੱਕ ਪਰਮਾਤਮਾ ਨੂੰ ਆਪਾਂ ਆਪਣੇ ਨਾਲ ਮਹਿਸੂਸ ਨਹੀਂ ਕਰ ਸਕਦੇ। ਜਦ ਤੱਕ ਅਸੀਂ ਆਪਣੇ ਵਿਚਾਰਾਂ ਨੂੰ ਨਹੀਂ ਛੱਡਦੇ, ਆਪਣੀ ਮੈਂ ਮੈਂ ਨੂੰ ਨਹੀਂ ਛੱਡਦੇ, ਆਪਣੇ ਹੰਕਾਰ ਨੂੰ ਨਹੀਂ ਛੱਡਦੇ, ਵਿਚਾਰਾਂ ਨੂੰ ਨਹੀਂ ਛੱਡਦੇ। ਹੁਣ ਨਾਮ ਅਭਿਆਸੀ ਜਦੋਂ ਵੀ ਆਪਣਾ ਕੋਈ ਕੰਮਕਾਰ ਕਰਦਾ ਆ, ਆਪਣੀ ਦ੍ਰਿਸ਼ਟੀ ਵੀ ਬਣਾ ਕੇ ਰੱਖਦਾ ਆ ਤਾਂ ਜੋ ਉਹਦਾ ਧਿਆਨ ਟੁੱਟੇ ਨਾ। ਸਭ ਤੋਂ ਪਹਿਲਾਂ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਉਹ ਪਰਮਾਤਮਾ ਨੂੰ, ਵਾਹਿਗੁਰੂ ਨੂੰ, ਆਪਣੇ ਪਿਤਾ ਨੂੰ, ਮਾਲਕ ਨੂੰ ਵੇਖੇ ਤੇ ਉਹ ਫਿਰ ਕੰਮ ਕਰੇ, ਤੇ ਸਾਰਾ ਦਿਨ ਜਾਂ ਸਾਰੀ ਉਮਰ ਕਹਿ ਲਓ ਇਸੇ ਤਰ੍ਹਾਂ ਹੀ ਉਹ ਕੱਢ ਦਿੰਦਾ। ਹੁਣ ਜਦੋਂ ਨਾਮ ਅਭਿਆਸੀ ਹੌਲੀ ਹੌਲੀ ਆਪਣੇ ਅੰਦਰੋਂ ਸਾਰੀਆਂ ਚੀਜ਼ਾਂ ਖਤਮ ਕਰ ਲੈਂਦਾ, ਤਾਂ ਜਿੰਨਾ ਵੀ ਜੀਵ ਕੰਮਕਾਰ ਕਰਦਾ ਆ ਤਾਂ ਮਾਲਕ ਹੀ ਉਹਦੇ ਵਿੱਚ ਵਰਤਦੇ ਨੇ। ਕੋਈ ਵੀ ਕੰਮਕਾਰ ਕਰਨ ਲੱਗੇ ਜੇ ਸਾਨੂੰ ਸਕੂਨ ਮਿਲਦਾ ਨਾ, ਤਾਂ ਸਮਝੋ ਉਹ ਕੰਮ ਪਰਮਾਤਮਾ ਹੀ ਕਰ ਰਹੇ ਆ। ਜਿੰਨੇ ਵੀ ਸੰਸਾਰ ਦੇ ਕੰਮ ਆ, ਜੇ ਆਪਾਂ ਪਰਮਾਤਮਾ ਦਾ ਦਿੱਤਾ ਹੋਇਆ ਕੰਮ ਸਮਝ ਕੇ ਜਾਂ ਪਰਮਾਤਮਾ ਦਾ ਹੀ ਸਮਝ ਕੇ, ਸਾਡਾ ਉਸ ਕੰਮ ਦੇ ਉੱਤੇ, ਜਗ੍ਹਾ ਦੇ ਉੱਤੇ, ਚੀਜ਼ ਦੇ ਉੱਤੇ ਕੋਈ ਵੀ ਹੱਕ ਨਹੀਂ ਹੈ, ਜੇ ਆਪਾਂ ਇਹ ਸਮਝ ਕੇ ਕਰਾਂਗੇ ਫਿਰ ਸਾਨੂੰ ਮਹਿਸੂਸ ਹੋਵੇਗਾ ਕਿ ਹਾਂ, ਇਹ ਚੀਜ਼ਾਂ ਪਰਮਾਤਮਾ ਹੀ ਕਰ ਰਹੀਆਂ। ਮਨ ਉਸ ਟਾਈਮ ਪਿੱਛੇ ਹਟ ਜਾਂਦਾ। ਨਾਮ ਅਭਿਆਸੀ ਨੂੰ ਹਮੇਸ਼ਾ ਹੀ ਇੰਜ ਲੱਗਦਾ ਕਿ ਕੋਈ ਨਾ ਕੋਈ ਸ਼ਕਤੀ ਉਹਨੂੰ ਹਮੇਸ਼ਾ ਦੇਖ ਰਹੀ ਆ। ਦੂਸਰੇ ਜੀਵ ਨਹੀਂ ਇਹ ਚੀਜ਼ਾਂ ਨੂੰ ਮਹਿਸੂਸ ਕਰ ਸਕਦੇ ਜੋ ਜੀਵ ਸਿਮਰਨ ਨਹੀਂ ਕਰਦੇ, ਨਾਮ ਨਹੀਂ ਜਪਦੇ, ਬਾਣੀ ਨਹੀਂ ਪੜ੍ਹਦੇ, ਅੰਦਰ ਸ਼ਰਧਾ ਭਾਵਨਾ ਹੈ ਨਹੀਂ। ਪਰ ਨਾਮ ਅਭਿਆਸੀ ਨੂੰ, ਧਿਆਨ ਦੇ ਵਿੱਚ ਬੈਠਣ ਵਾਲੇ ਜੀਵਾਂ ਨੂੰ ਹਮੇਸ਼ਾ ਹੀ ਲੱਗਦਾ ਕਿ ਕੋਈ ਨਾ ਕੋਈ ਚੀਜ਼ ਉਹਨਾਂ ਨੂੰ ਹਮੇਸ਼ਾ ਹੀ ਤਾੜ ਰਹੀ ਆ। ਕਦੀ ਤੁਹਾਨੂੰ ਇੱਦਾਂ ਲੱਗਾ ਕਿ ਤੁਹਾਨੂੰ ਕੋਈ ਨਾ ਕੋਈ ਰਾਹ ਦਿਖਾ ਰਿਹਾ ਹੈ? ਜਦੋਂ ਆਪਾਂ ਕਿਸੇ ਨਾ ਕਿਸੇ ਮੁਸ਼ਕਲ ਦੇ ਵਿੱਚ ਹੁੰਦੇ ਹਾਂ ਤਾਂ ਕੋਈ ਨਾ ਕੋਈ ਇੱਕਦਮ ਹੱਲ ਮਿਲ ਜਾਂਦਾ। ਇਹ ਪਰਮਾਤਮਾ ਹੀ ਹੈ, ਉਹੀ ਵਰਤ ਜਾਂਦੇ ਨੇ ਵਿੱਚ, ਉਹਨਾਂ ਵੱਲੋਂ ਹੀ ਨਿਸ਼ਾਨੀਆਂ ਮਿਲਦੀਆਂ ਨੇ, ਸੰਕੇਤ ਮਿਲਦੇ ਨੇ। ਹੁਣ ਆਪਾਂ ਸਾਰੇ ਕਦੀ ਨਾ ਕਦੀ ਪਰਮਾਤਮਾ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਦੇ ਹਾਂ, ਪਰਮਾਤਮਾ ਤੋਂ ਆਪਾਂ ਇੱਕ ਹੈਲਪ ਮੰਗਦੇ ਹਾਂ। ਅਰਦਾਸਾਂ ਬੇਨਤੀਆਂ ਆਪਾਂ ਬਹੁਤ ਕਰਦੇ ਹਾਂ ਕਿਉਂਕਿ ਉਸ ਸਮੇਂ ਸਾਨੂੰ ਲੋੜ ਹੁੰਦੀ ਆ, ਅਤੇ ਫਿਰ ਆਪਾਂ ਉਮੀਦ ਵੀ ਰੱਖਦੇ ਹਾਂ ਵੀ ਹਾਂ ਵੀ ਉੱਧਰੋਂ ਕੋਈ ਨਾ ਕੋਈ ਜਵਾਬ ਆਊਗਾ, ਇਸ ਮੁਸੀਬਤ ਦਾ ਹੱਲ ਹੋਊਗਾ। ਹੁਣ ਪਰਮਾਤਮਾ ਤਾਂ ਹਰ ਸਮੇਂ ਹੀ ਉੱਤਰ ਦਿੰਦੇ ਆ, ਕੰਮ ਕਰਦੇ ਆ, ਪਰ ਆਪਾਂ ਨੂੰ ਉਹ ਪਰਮਾਤਮਾ ਦੇ ਵਾਂਗੂ ਹੀ ਚੱਲਣਾ ਪੈਣਾ ਆ। ਇਹ ਜਿਹੜੀ ਕਲਾ ਆ ਨਾ, ਇਹ ਆਪਾਂ ਨੂੰ ਸਿੱਖਣੀ ਪਊਗੀ। ਹੁਣ ਪਰਮਾਤਮਾ ਹਰ ਸਮੇਂ ਸਾਡੀ ਮਦਦ ਕਰਦੇ ਆ। ਕਈ ਵਾਰ ਸਾਨੂੰ ਅੰਦਰੋਂ ਵਿਚਾਰ ਆ ਜਾਂਦਾ ਆ, ਤੁਸੀਂ ਮਹਿਸੂਸ ਕੀਤਾ ਹੋਣਾ ਆ ਕਿ ਆਪਾਂ ਕਿਸੇ ਮੁਸੀਬਤ ਦੇ ਵਿੱਚ ਸੀ, ਆਪਾਂ ਪਰਮਾਤਮਾ ਨੂੰ ਬੇਨਤੀ ਕੀਤੀ ਤੇ ਅੰਦਰੋਂ ਹੀ ਜਵਾਬ ਆ ਗਿਆ ਸਾਡੇ ਅੰਦਰੋਂ। ਤੇ ਇਹ ਜੋ ਆਪਾਂ ਨੂੰ ਅੰਦਰੋਂ ਉਹ ਜਵਾਬ ਆਉਂਦਾ ਆ ਨਾ, ਇਹ ਇੰਨਾ ਕੁ ਸਹੀ ਜਵਾਬ ਹੁੰਦਾ ਹੈ ਨਾ, ਆਪਾਂ ਖੁਦ ਮਹਿਸੂਸ ਕਰਦੇ ਹਾਂ ਕਿ ਇਹ ਕੋਈ ਸਾਡਾ ਵਿਚਾਰ ਨਹੀਂ ਹੈ, ਇਹ ਸਾਨੂੰ ਵਿਚਾਰ ਦਿੱਤਾ ਗਿਆ। ਜਦੋਂ ਮਨ ਸ਼ਾਂਤ ਹੁੰਦਾ ਫੇਰ ਹੀ ਆਪਾਂ ਪਰਮਾਤਮਾ ਦੇ ਜੋ ਸੰਦੇਸ਼ ਆ, ਨਿਸ਼ਾਨੀਆਂ ਆ, ਇਹਨਾਂ ਨੂੰ ਸੁਣ ਸਕਦੇ ਹਾਂ, ਦੇਖ ਸਕਦੇ ਹਾਂ। ਇਸ ਵਾਸਤੇ ਜਦੋਂ ਵੀ ਮਤਲਬ ਮਨ ਸ਼ਾਂਤ ਦੇ ਵਿੱਚ ਆਪਾਂ ਨੂੰ ਅੰਦਰੋਂ ਕੋਈ ਵਿਚਾਰ ਆਇਆ ਤਾਂ ਸਮਝ ਲੈਣਾ ਕਿ ਇਹ ਪਰਮਾਤਮਾ ਦਾ ਹੀ ਜਵਾਬ ਹੈ। ਤੇ ਕਈ ਵਾਰੀ ਪਰਮਾਤਮਾ ਆਪਾਂ ਨੂੰ ਸਿੱਧੇ ਸੰਕੇਤ ਨਹੀਂ ਦਿੰਦੇ ਹੈ, ਨਿਸ਼ਾਨੀਆਂ ਨਹੀਂ ਪ੍ਰਗਟ ਕਰਦੇ, ਜਾਂ ਆਪਾਂ ਨੂੰ ਸੁਪਨੇ ਦੇ ਵਿੱਚ ਇਹ ਚੀਜ਼ਾਂ ਮਹਿਸੂਸ ਹੁੰਦੀਆਂ। ਆਪਾਂ ਨੂੰ ਕਈ ਸਵਾਲਾਂ ਦੇ ਜਵਾਬ ਮਿਲ ਜਾਂਦੇ ਆ ਸੁਪਨਿਆਂ ਦੇ ਵਿੱਚ, ਜਾਂ ਕਈ ਵਾਰ ਆਪਾਂ ਇਹ ਵੀ ਮਹਿਸੂਸ ਕਰਦੇ ਹਾਂ ਕਿ ਆਪਾਂ ਕੋਈ ਨਾ ਕੋਈ ਸਵਾਲ ਸੀ ਸਾਡੇ ਅੰਦਰ ਤੇ ਆਪਾਂ ਜਿਉਂ ਹੀ YouTube ਚਲਾਇਆ, ਕੋਈ ਵੀਡੀਓ ਮੂਹਰੇ ਆਈ ਤਾਂ ਉਹਦੇ ਵਿੱਚ ਉਸ ਸਵਾਲ ਦਾ ਜਵਾਬ ਮਿਲ ਗਿਆ। ਆਪਾਂ ਕੋਈ ਨਾ ਕੋਈ ਕਿਤਾਬ ਪੜ੍ਹਨ ਲੱਗੇ ਸੀ, ਇਹਨਾਂ ਦੇ ਵਿੱਚੋਂ ਹੀ ਸਾਨੂੰ ਆਪਣੀ ਸਮੱਸਿਆ ਦਾ ਹੱਲ ਮਿਲ ਜਾਂਦਾ। ਜਿੱਦਾਂ ਦਾ ਹੁਣ ਸਮਾਂ ਚੱਲਦਾ ਪਿਆ ਨਾ, ਅਸੀਂ ਵੀ ਬਹੁਤ ਵਾਰੀ ਮਹਿਸੂਸ ਕੀਤਾ ਇਸ ਚੀਜ਼ ਨੂੰ ਕਿ ਜਦੋਂ ਭਾਈ ਸਾਹਿਬ ਉਹਨਾਂ ਕੋਲ ਜਾਣਾ ਸੰਗਤ ਦੇ ਵਿੱਚ, ਮਨ ਦੇ ਵਿੱਚ ਇੱਥੋਂ ਸਵਾਲ ਲੈ ਕੇ ਜਾਣਾ ਤੇ ਉਹ ਸੰਗਤ ਦੇ ਵਿੱਚ ਜਾਂਦਿਆਂ ਨੂੰ ਹੀ ਉਹਨਾਂ ਨੇ ਜਵਾਬ ਦੇ ਦੇਣਾ ਤੇ ਫਿਰ ਮਹਿਸੂਸ ਹੁੰਦਾ ਪਰਮਾਤਮਾ ਦਾ ਕਿ ਹਾਂ, ਕਿ ਉਹ ਸੱਚੀ ਆਪਣੇ ਆਲੇ ਦੁਆਲੇ ਹੈ, ਆਪਣੇ ਨਾਲ ਆ। ਅਸੀਂ ਬਹੁਤ ਹੀ ਸੰਗਤਾਂ ਦੇ ਸਵਾਲ ਵੀ, ਉਹਨਾਂ ਦੇ ਪ੍ਰੈਕਟੀਕਲ ਵੀ ਅਸੀਂ ਸੁਣੇ ਆ ਕਿ ਜੋ ਮਨ ਦੇ ਵਿੱਚ ਇੱਛਾ ਹੁੰਦੀ ਆ, ਜੇ ਅਸੀਂ ਉਹ ਇੱਛਾ ਪੂਰੀ ਮਨ ਦੀ ਗਹਿਰਾਈ ਤੋਂ ਕੀਤੀ ਆ ਤਾਂ ਪਰਮਾਤਮਾ ਜਵਾਬ ਵੀ ਦੇ ਦਿੰਦੇ ਆ। ਬਸ ਇੱਦਾਂ ਹੀ ਆਪਾਂ ਨੂੰ ਪਰਮਾਤਮਾ ਵੱਲੋਂ ਇਸ਼ਾਰੇ ਮਿਲਦੇ ਆ। ਹੁਣ ਪਰਮਾਤਮਾ ਦੇ ਉੱਤਰਾਂ ਨੂੰ ਸਮਝਣ ਵਾਸਤੇ ਕੀ ਕਰੀਏ? ਸਿਰਫ ਅਸੀਂ ਆਪਣੇ ਮਨ ਨੂੰ ਸ਼ਾਂਤ ਕਰਨਾ ਹੈ। ਜਦੋਂ ਮਨ ਸ਼ਾਂਤ ਹੋਵੇਗਾ ਫੇਰ ਹੀ ਆਪਾਂ ਇਹਨਾਂ ਇਸ਼ਾਰਿਆਂ ਨੂੰ ਸਮਝ ਸਕਦੇ ਹਾਂ। ਇਸ ਤਰੀਕੇ ਆਪਾਂ ਪਰਮਾਤਮਾ ਦੇ ਨਾਲ ਗੱਲ ਕਰ ਸਕਦੇ ਹਾਂ। ਬਹੁਤੇ ਜੀਵ ਵਡਭਾਗੀ ਹੁੰਦੇ ਨੇ, ਜਦੋਂ ਦਸਮ ਦਵਾਰ ਖੁੱਲ੍ਹ ਜਾਂਦਾ ਹੈ, ਫਿਰ ਪ੍ਰਕਾਸ਼ ਹੁੰਦਾ ਹੈ ਤੇ ਜੋ ਮਨ ਆ ਸਾਡਾ ਉਹ ਪਰਮਾਤਮਾ ਦੇ ਕੋਲ ਚਲੇ ਜਾਂਦਾ, ਉੱਥੇ ਜਾ ਕੇ ਉਹ ਆਪਣੀਆਂ ਵਿਚਾਰਾਂ ਸਾਂਝੀਆਂ ਕਰ ਸਕਦਾ ਹੈ।